ਮੋਹਾਲੀ ਦਾ ਪਿੰਡ ਮਾਨਕਪੁਰ ਸ਼ਰੀਫ ਹੈ, ਉੱਥੇ ਇੱਕ ਚਾਚੇ ਨੇ ਆਪਣੀ ਭਤੀਜੀ ਨਾਲ ਵਿਆਹ ਕਰਾ ਲਿਆ।
ਇਹ ਕਲਯੁਗ ਆ ਜੀ, ਇਹ ਸ਼ਰਮ ਹਿਆ ਰਹਿਣੀ ਨਹੀਂ ਕੋਈ ਇੱਥੇ। ਆਉਣ ਵਾਲਾ ਟਾਈਮ ਜੋ ਆਊਗਾ ਉਹ ਇਦਾਂ ਦੇ ਹੀ ਲਿਖਿਆ ਗਿਆ ਗ੍ਰੰਥਾਂ ਦੇ ਵਿੱਚ। ਰਿਸ਼ਤੇ ਤਾਂ ਤਾਰ ਤਾਰ ਤਾਂ ਹੋਏ ਪਏ ਆ, ਔਰ ਪੰਜ ਦਸਾਂ ਸਾਲਾਂ ਨੂੰ ਹੋਰ ਬਹੁਤ ਕੁਝ ਆਪਾਂ ਨੂੰ ਇਦਾਂ ਦੇਖਣ ਨੂੰ ਮਿਲਣਾ ਹੈ।
ਸਮਾਂ ਭਿਆਨਕ ਹੈ।
ਕਹਿੰਦਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਅੱਜ ਵਾਲੇ ਕੀ ਕਹਿੰਦੇ? ਕਹਿੰਦੇ ਧਰਮ ਜਾਵੇ ਤਾਂ ਜਾਵੇ, ਸਾਡੀ ਕੁਰਸੀ ਖਿਸਕ ਨਾ ਜਾਵੇ। ਨੌਜਵਾਨੀ ਨਸ਼ਿਆਂ 'ਚ ਰੁਲਦੀ ਜਾ ਰਹੀ ਹੈ। ਕਿੱਥੇ ਗਏ ਸਾਡੇ ਦੁੱਧ ਮੱਖਣ, ਕਿੱਥੇ ਗਏ ਦਹੀਂ ਦੇ ਛੰਨੇ, ਲੰਘੀਆਂ ਗੱਲਾਂ।
ਹੂੰ ਹੂੰ
ਦੇਸੀ ਘਿਓ ਦੇ ਡੱਬਿਆਂ ਨੂੰ ਛੰਨਿਆਂ ਨੂੰ ਮੂੰਹ ਲਾ ਕੇ ਪੀਣ ਵਾਲੇ ਨੌਜਵਾਨ ਕਿੱਥੇ ਗਏ?
ਹਾਂ।
ਇੱਕ ਚਮਚਾ ਕਿਸੇ ਬੱਚੇ ਨੂੰ ਪਾ ਦਿਓ, ਪਹਿਲਾਂ ਉਹਨੂੰ ਸਵਾਦ ਨਹੀਂ ਲੱਗਦਾ, ਪਰ ਜੇ ਪੀ ਲਵੇ ਤੇ ਦੂਏ ਦਿਨ ਉਹ ਡਾਕਟਰ ਕੋਲ ਚੱਕੀ ਫਿਰ ਕਹਿੰਦੇ ਲੂਜ ਮੋਸ਼ਨ ਹੋ ਗਏ।
ਹੂੰ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ। ਬਹੁਤ
ਨਹੀਂ ਜੀ ਨਹੀਂ, ਤੁਸੀਂ ਗਲਤ ਬੋਲਦੇ ਹੋ। ਪਹਿਲਾਂ ਪੰਜ ਦਰਿਆ ਸੀ, ਛੇਵਾਂ ਦਰਿਆ ਨਸ਼ੇ ਦਾ ਚੱਲਿਆ, ਸੱਤਵਾਂ ਦਰਿਆ ਅੱਜ ਪਖੰਡਵਾਦ ਦਾ ਚੱਲ ਰਿਹਾ। ਸੱਤ ਦਰਿਆਵਾਂ ਦੀ ਧਰਤੀ ਬੋਲਿਆ ਕਰੋ। ਲੋਕੀ ਕਹਿੰਦੇ ਕਿਸੇ ਮਹਾਂਪੁਰਸ਼ ਦੀ ਸੰਗਤ ਕਰੋ। ਮਹਾਂਪੁਰਸ਼ ਹੁਣ ਬੀੜੀ ਲਾਈ ਬੈਠਾ, ਮਹਾਂਪੁਰਸ਼ ਚਿੱਟਾ ਲਾਈ ਬੈਠਾ, ਮਹਾਂਪੁਰਸ਼ ਭੰਗ ਪੀ ਬੈਠਾ। ਸਾਡੇ ਜਵਾਕ ਦੇਖ ਕੇ ਕੀ ਸੁਧਰਨਗੇ ਉਧਰ ਨੂੰ? ਮਹਾਂਪੁਰਸ਼ ਤੋਂ ਤਾਂ ਸੇਧ ਲੈਣ ਜਾਣਾ ਸੀ ਅਸੀਂ। ਹੁਣ ਮਹਾਂਪੁਰਖ ਚੀਕਾਂ ਮਾਰਦਾ, ਮਹਾਂਪੁਰਖ ਸਿਰ ਘੁਮਾਉਂਦਾ ਹੈ, ਮਹਾਂਪੁਰਖ ਲੋਕਾਂ ਨੂੰ ਪੁੱਛਿਆ ਦੇਣ ਲੱਗਿਆ ਹੋਇਆ ਹੈ। ਲੋਕੀ ਅੱਜ ਦਾ ਤਾਂ ਜਵਾਕ ਪਹਿਲਾਂ ਹੀ ਅਪਗ੍ਰੇਡ ਬਹੁਤ ਆ, ਇਹ ਕਹੂਗਾ ਯਾਰ ਮੈਨੂੰ ਕਿੱਥੇ ਲੈ ਕੇ ਆਏ ਤੁਸੀਂ? ਕਈ ਲੋਕ ਮੇਰੇ ਵਰਗੇ ਇਹ ਦਾਅਵਾ ਕਰਦੇ ਵੀ ਸਾਡੇ 'ਚ ਸ਼ਹੀਦ ਆਉਂਦੇ। ਖੇਤ ਵਿੱਚ ਇੱਕ ਸਿਆੜ ਪਿੱਛੇ ਲੜਕੇ ਕੋਈ ਮਰ ਗਿਆ, ਉਹਦੀ ਸਮਾਧ ਬਣਾਤੀ, ਉਹ ਸਾਡਾ ਸ਼ਹੀਦ ਥੋੜੀ ਆ। ਸਾਡੇ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਤਾਰੂ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ, ਗੁਰੂ ਅਰਜਨ ਦੇਵ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ। ਜੇ ਹਿੰਦੂ ਮਤ ਵਿੱਚ ਲਾਈਏ, ਕਿਆ ਏਡੀ ਵਿਗਿਆਨ ਕਿਤੇ ਬਣ ਸਕਦੀ ਹੈ ਵੀ ਇੱਕ ਹਾਥੀ ਦਾ ਸਿਰ ਇੱਕ ਬੱਚੇ ਨੂੰ ਲਾ ਦਿੱਤਾ ਜਾਵੇ? ਭਗਵਾਨ ਗਣੇਸ਼ ਜੀ। ਹਾਂਜੀ, ਇਹ ਸਾਡੇ ਤਾਂ ਧਰਮਾਂ 'ਚ ਪਹਿਲਾਂ ਹੀ ਬਹੁਤ ਕੁਝ ਪਿਆ।
Daily Post Punjabi ਵੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਸਭ ਤੋਂ ਜ਼ਰਖੇਜ਼ ਧਰਤੀ ਪੰਜਾਬ ਦੀ ਗੱਲ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਵੱਧ ਰਹੀਆਂ ਕੁਰੀਤੀਆਂ ਦੀ ਗੱਲ ਕਰਾਂਗੇ ਕਿ ਆਖਰ ਧਾਰਮਿਕ ਅਤੇ ਸਮਾਜਿਕ ਉਲਝੇ ਤਾਣੇ ਬਾਣੇ ਦੀ ਇਸ ਵੇਲੇ ਸਥਿਤੀ ਕੀ ਆ, ਕਿਉਂ ਉਸ ਧਰਤੀ ਨੂੰ ਨਜ਼ਰ ਲੱਗੀ ਆ, ਨਸ਼ਿਆਂ ਦੀ ਗੱਲ ਆਖਰ ਪੰਜਾਬ ਦੀ ਧਰਤੀ ਤੋਂ ਹੋ ਕਿਉਂ ਰਹੀ ਆ, ਵਹਿਮਾਂ ਭਰਮਾਂ ਦੇ ਵਿੱਚ ਪੰਜਾਬ ਫਸਦਾ ਕਿਉਂ ਜਾ ਰਿਹਾ। ਇਸੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਿੱਖ ਸਕਾਲਰ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਕੰਦੋਲੇ ਵਾਲੇ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਦੋਂ ਅੱਖਾਂ ਬੰਦ ਕਰਦੇ ਹੋ ਪੰਜਾਬ 'ਚ ਬੈਠ ਕੇ ਤਾਂ ਖੇਤ, ਉਹ ਸੋਹਣੀਆਂ ਜ਼ਮੀਨਾਂ, ਉਹ ਸੋਹਣੀਆਂ ਫਸਲਾਂ ਝੂਮਦੀਆਂ ਨਜ਼ਰ ਆਉਂਦੀਆਂ ਨੇ, ਦੁੱਧਾਂ ਮੱਖਣੀਆਂ ਵਾਲਾ ਪੰਜਾਬ ਹੈ। ਪਰ ਇਸ ਵੇਲੇ ਅਸੀਂ ਤੁਰ ਕਿੱਧਰ ਨੂੰ ਪਏ ਹਾਂ?
ਸਭ ਤੋਂ ਪਹਿਲਾਂ ਸ਼ੁਕਲਾ ਜੀ, ਅਸੀਂ ਉਸ ਧਰਤੀ ਦੇ ਬੁਲਾਵਾਂ
ਹੂੰ
ਜਿਹੜੀ ਧਰਤੀ ਦੀ ਬਾਬਤ ਲਿਖਿਆ ਗਿਆ ਹੈ, ਚਮਕ ਹੈ ਮਿਹਰ ਕੀ ਚਮਕੌਰ ਤੇਰੇ ਜ਼ਰੋਂ ਮੇਂ, ਜਹੀਂ ਸੇ ਬਣ ਕੇ ਸਿਤਾਰੇ ਗਏ ਆਸਮਾਂ ਕੇ ਲਿਏ, ਘਰ ਹਿੰਦ ਮੇਂ ਇੱਕ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ।
ਹੂੰ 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 ਹੂੰ
ਚਮਕੌਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਵਸਣ ਵਾਲੇ, ਇਹ ਕਹਿ ਲਓ ਸੱਚਖੰਡ ਸ੍ਰੀ ਚਮਕੌਰ ਸਾਹਿਬ।
ਹੂੰ ਬਿਲਕੁਲ ਐਗਜ਼ੈਕਟ।
ਸੱਚਖੰਡ ਦੇ ਵਿੱਚ ਅਸੀਂ ਵਸਣ ਵਾਲੇ ਹਾਂ। ਕਿਉਂ?
ਹੂੰ
ਦਸਵੇਂ ਪਾਤਸ਼ਾਹ ਇਸ ਧਰਤੀ ਤੇ ਆਉਂਦੇ ਨੇ।
ਹੂੰ
ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਦੇ ਘਮਸਾਨ ਦਾ ਯੁੱਧ ਹੁੰਦਾ ਹੈ।
ਹੂੰ
ਚਾਲੀ ਸਿੰਘਾਂ ਵਿੱਚੋਂ ਸੈਂਤੀ ਸਿੰਘ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹਾਦਤਾਂ ਪਾਉਂਦੇ ਨੇ।
ਹੂੰ
ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹੀਦੀਆਂ ਪਾਉਂਦੇ ਨੇ।
ਹੂੰ
ਤੇ ਚਾਲੀ ਸਿੰਘਾਂ ਵਿੱਚੋਂ ਸੈਂਤੀ ਸਿੰਘ, ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਤੇ ਚਾਰ ਸਾਹਿਬਜ਼ਾਦਿਆਂ ਵਿੱਚੋਂ ਦੋ ਵੱਡੇ ਸਾਹਿਬਜ਼ਾਦੇ ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਸ਼ਹਾਦਤ ਪਾਉਂਦੇ ਨੇ।
ਹੂੰ
ਕਲਗੀਧਰ ਸੱਚੇ ਪਾਤਸ਼ਾਹ ਇਸ ਧਰਤੀ ਤੋਂ ਨੰਗੇ ਪੈਰ ਤਾੜੀ ਮਾਰ ਕੇ ਇਸ ਧਰਤੀ ਤੋਂ ਲੰਘੇ। ਦਸਵੇਂ ਪਾਤਸ਼ਾਹ ਦੇ ਇਹ ਧਰਤੀ ਦੇ ਉੱਤੇ ਨੰਗੇ ਚਰਨ ਪਏ ਹੋਏ ਨੇ।
ਹੂੰ
ਇਹ ਸੱਚਖੰਡ ਦੀ ਧਰਤੀ ਦੇ ਵਿੱਚ ਅਸੀਂ ਰਹਿਣ ਵਾਲੇ ਲੋਕ ਹਾਂ।
ਹੂੰ
ਪਰ ਸੱਚਖੰਡ ਦੀ ਧਰਤੀ ਦੇ ਵਿੱਚ ਵਸਣ ਵਾਲੇ ਲੋਕਾਂ ਦੇ ਵਿੱਚ ਜੇ ਕੁਰੀਤੀਆਂ ਆ ਜਾਣ, ਭਾਵੇਂ ਉਹ ਕਿਸੇ ਵੀ ਪੱਖ ਤੋਂ ਹੋਣ, ਧਾਰਮਿਕ ਹੋਣ, ਰਾਜਨੀਤਿਕ ਹੋਣ, ਸਮਾਜਿਕ ਹੋਣ ਤੇ ਜਾਂ ਕਿਸੇ ਵੀ ਪੱਖ ਤੋਂ ਹੋਣ, ਜੇ ਅਸੀਂ ਇਸ ਧਰਤੀ ਤੇ ਬੈਠ ਕੇ ਆਪਣੇ ਆਪ ਦਾ ਸੁਧਾਰ ਨਹੀਂ ਕਰ ਸਕੇ, ਫਿਰ ਦੁਨੀਆ ਦਾ ਕੋਈ ਕੋਨਾ ਹੈ ਹੀ ਨਹੀਂ।
ਹੂੰ ਹੂੰ ਸਮਾਜਿਕ ਹੋਣ, ਹੂੰ ਹੂੰ ਹੂੰ
ਜਿੱਥੇ ਧਰਤੀ ਖਤਮ ਹੁੰਦੀ ਹੈ ਤੁਸੀਂ ਉੱਥੇ ਤੱਕ ਵੀ ਚੱਲ ਜਾਓ, ਫਿਰ ਤੁਹਾਡਾ ਸੁਧਾਰ ਨਹੀਂ ਹੋ ਸਕਦਾ।
ਹੂੰ
ਜੇ ਤੁਸੀਂ ਸੱਚਖੰਡ ਦੇ ਵਿੱਚ ਰਹਿ ਕੇ ਵੀ ਸਾਡਾ ਭਲਾ ਨਹੀਂ ਹੋ ਸਕਦਾ ਨਾ, ਤਾਂ ਫਿਰ ਕਿਤੇ ਵੀ ਨਹੀਂ ਹੋ ਸਕਦਾ।
ਹੂੰ ਪਰ ਤਾਣਾ ਬਾਣਾ ਬਾਬਾ ਜੀ ਉਲਝਿਆ ਬਹੁਤ ਪਿਆ, ਸਮਾਜਿਕ ਵੀ ਉਲਝ ਗਿਆ, ਧਾਰ।
ਦੇਖੋ ਕਿਹੜੇ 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 ਤਾਣੇ ਦੀ ਬਾਬਤ ਆਪਾਂ ਗੱਲ ਕਰਾਂਗੇ? ਧਾਰਮਿਕ ਬਾਰੇ ਗੱਲ ਕਰਾਂਗੇ, ਰਾਜਨੀਤਿਕ ਕਰਾਂਗੇ, ਹਾਂਜੀ, ਤੇ ਸਮਾਜਿਕ ਦੀ ਗੱਲ ਕਰਾਂਗੇ, ਵਿਦਿਆਰਥੀ ਵਰਗ ਦੀ ਗੱਲ ਕਰਾਂਗੇ, ਕਿਹਦੀ ਗੱਲ ਕਰਾਂਗੇ?
ਮੈਂ ਦੋਨਾਂ ਦੀ, ਮੈਂ ਸਾਰਿਆਂ ਦੀ ਗੱਲ ਕਰਨਾ ਚਾਹੁੰਦਾ। ਸਮਾਜਿਕ ਤੋਂ ਸਮਾਜਿਕ ਤੋਂ ਸ਼ੁਰੂ ਕਰ ਲਓ। ਸਮਾਜ
ਸਾਰੇ ਉਲਝੇ ਪਏ ਆ। ਨੌਜਵਾਨੀ ਨਸ਼ਿਆਂ 'ਚ ਰੁਲਦੀ ਜਾ ਰਹੀ ਹੈ।
ਹੂੰ
ਕਿੱਥੇ ਗਏ ਸਾਡੇ ਘਰ ਦੀਆਂ ਚਾਟੀਆਂ ਬੰਧਾਣੀਆਂ?
ਹਾਂ
ਕਿੱਥੇ ਗਏ ਸਾਡੇ ਦੁੱਧ ਮੱਖਣ?
ਹੂੰ
ਕਿੱਥੇ ਗਏ ਦਹੀਂ ਦੇ ਛੰਨੇ?
ਹੂੰ
ਲੰਘ ਗਈਆਂ ਗੱਲਾਂ। ਹਾਂਜੀ, ਦੇਸੀ ਘਿਓ ਦੇ ਡੱਬਿਆਂ ਨੂੰ ਛੰਨਿਆਂ ਨੂੰ ਮੂੰਹ ਲਾ ਕੇ ਪੀਣ ਵਾਲੇ ਨੌਜਵਾਨ ਕਿੱਥੇ ਗਏ?
ਲੋ ਹਾਂ
ਇੱਕ ਚਮਚਾ ਕਿਸੇ ਬੱਚੇ ਨੂੰ ਪਾ ਦਿਓ, ਪਹਿਲਾਂ ਉਹਨੂੰ ਸਵਾਦ ਨਹੀਂ ਲੱਗਦਾ, ਪਰ ਜੇ ਪੀ ਲਵੇ ਤੇ ਦੂਏ ਦਿਨ ਉਹ ਡਾਕਟਰ ਕੋਲ ਚੱਕੀ ਫਿਰ ਕਹਿੰਦੇ ਲੂਜ ਮੋਸ਼ਨ ਹੋ ਗਏ।
ਹੂੰ ਹੂੰ
ਸਾਡਾ ਤਾਣਾ ਬਾਣਾ ਕਿਹੜੇ ਪੱਖ ਤੋਂ ਲਈਏ?
ਹੂੰ
ਸਾਡਾ ਨੌਜਵਾਨ ਧਾਰਮਿਕ ਗ੍ਰੰਥ ਪੜ੍ਹਨ ਵਾਸਤੇ ਰਾਜੀ ਨਹੀਂ।
ਹੂੰ
ਸਾਡਾ ਅੱਜ ਦਾ ਵਿਦਿਆਰਥੀ ਕੋਈ ਧਾਰਮਿਕ ਹਿਸਟਰੀ ਪੜ੍ਹਨ ਵਾਸਤੇ ਤਿਆਰ ਨਹੀਂ।
ਹੂੰ
ਰਾਜਨੀਤਿਕ ਲਾਓ, ਰਾਜਨੀਤਿਕ ਚ ਕੀ ਆ?
ਹੂੰ ਹੂੰ
ਹਾਂਜੀ, ਪਹਿਲਾਂ ਸਾਡਾ ਸਿੱਖ ਸਮਾਜ ਇੱਕ ਗੱਲ ਬੋਲਿਆ ਕਰਦਾ ਸੀ, ਕਹਿੰਦਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਹੂੰ ਹੂੰ
ਅੱਜ ਵਾਲੇ ਕੀ ਕਹਿੰਦੇ? ਕਹਿੰਦੇ ਧਰਮ ਜਾਵੇ ਤਾਂ ਜਾਵੇ, ਸਾਡੀ ਕੁਰਸੀ ਖਿਸਕ ਨਾ ਜਾਵੇ।
ਹੂੰ
ਆਪੋ ਧਾਪੀ ਪੈ ਗਈ ਚਾਰੇ ਪਾਸੇ।
ਹੂੰ
ਮੈਂ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ।
ਹੂੰ
ਹਾਂਜੀ, ਆਪੋ ਧਾਪੀ ਪੈ ਗਈ ਵੀ ਜੇ ਕਿਤੇ ਸਾਡੇ ਪੈਰ ਥੱਲੇ ਬਟੇਰਾ ਆ ਗਿਆ ਨਾ, ਜੇ ਸਾਡੇ ਪੈਰ ਥੱਲੇ ਸੱਤਾ ਆ ਗਈ, ਵੀ ਬਸ ਪਬਲਿਕ ਨੇ ਚਾਂਸ ਦਿੱਤਾ, ਵਾਹਿਗੁਰੂ ਨੇ ਚਾਂਸ ਦਿੱਤਾ, ਪੰਜ ਸਾਲ ਖੂਬ ਲੁੱਟੋ ਤੇ ਖੂਬ ਕੁੱਟੋ, ਬਾਅਦ ਚ ਕੀ ਹੋਣਾ ਉਹ ਸਮਾਂ ਦੇਖੇਗਾ।
ਹੂੰ ਹੂੰ
ਇਸ ਕਰਕੇ ਜਿਹੜਾ ਵੀ ਪੱਖ ਦੇਖੀਏ, ਧਾਰਮਿਕ ਪੱਖ ਦੇਖ ਲਓ, ਸਮਾਜਿਕ ਪੱਖ ਦੇਖ ਲਓ, ਕੋਈ ਵੀ ਪੱਖ ਦੇਖ ਲਓ, ਤਕਰੀਬਨ ਤਕਰੀਬਨ ਗਹਿਰਾਈ 'ਚ ਜਾ ਰਿਹਾ, ਉੱਪਰ ਨਹੀਂ ਹੋ ਰਿਹਾ।
ਹੂੰ ਹੂੰ ਪਰ ਬਾਬਾ ਜੀ, ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ। ਬਹੁਤ।
ਹਾਂਜੀ, ਨਹੀਂ ਜੀ ਨਹੀਂ, ਤੁਸੀਂ ਗਲਤ ਬੋਲਦੇ ਹੋ।
ਹੂੰ
ਪਹਿਲਾਂ ਪੰਜ ਦਰਿਆ ਸੀ, ਛੇਵਾਂ ਦਰਿਆ ਨਸ਼ੇ ਦਾ ਚੱਲਿਆ, ਸੱਤਵਾਂ ਦਰਿਆ ਅੱਜ ਪਖੰਡਵਾਦ ਦਾ ਚੱਲ ਰਿਹਾ।
ਹੂੰ ਹੂੰ
ਸੱਤ ਦਰਿਆਵਾਂ ਦੀ ਧਰਤੀ ਬੋਲਿਆ ਕਰੋ।
ਤੁਸੀਂ ਨਾਲ ਨਸ਼ੇ ਦੇ ਨਾਲ ਪਖੰਡਵਾਦ ਐਡ ਕਰ।
ਹਾਂ ਬਿਲਕੁਲ, ਮੈਂ ਐਡ ਕਰਦਾ ਜੀ।
ਹੂੰ
ਪਖੰਡਵਾਦ ਸੱਤਵਾਂ ਦਰਿਆ ਹੈ ਵੀਰੇ ਜੀ ਅੱਜ ਦੇ ਟਾਈਮ 'ਚ।
ਜਿਸ ਦੇ ਨਾਲ ਅਸੀਂ ਸਿੱਖੀ ਤੇ।
ਤੁਸੀਂ ਤੁਸੀਂ ਮੰਨ ਸਕਦੇ ਹੋ।
ਹੂੰ
ਪਹਿਲੀ ਗੱਲ, ਜੇ ਅੱਜ ਦੀ ਡੇਟ ਵਿੱਚ ਲਾਈਏ,
ਹੂੰ
ਤੁਸੀਂ ਮੈਨੂੰ ਗੱਲ ਕਰਦੇ ਵੀ ਸਾਡੇ ਸ਼ਹੀਦ ਸਿੰਘ ਕੌਣ ਆ, ਸਾਡੇ ਸ਼ਹੀਦ ਸਾਡੇ ਸ਼ਹੀਦ ਕੌਣ ਆ?
ਹੂੰ ਮੈਂ ਆ ਆ ਰਿਹਾ ਸੀ ਇਸ ਸਵਾਲ ਤੇ। ਹੂੰ ਹੂੰ
ਜਿਹੜੇ ਸਾਡੇ ਸ਼ਹੀਦ ਆ,
ਹੂੰ
ਉਹ ਮੱਟੀਆਂ 'ਚ ਲੁਕੇ ਹੋਏ ਥੋੜ੍ਹੀ ਆ।
ਹੂੰ
ਸਾਡੇ ਸ਼ਹੀਦ ਜਿਹੜੀਆਂ ਅਸੀਂ ਖੇਤ ਵਿੱਚ ਇੱਕ ਸਿਆੜ ਪਿੱਛੇ ਲੜਕੇ ਕੋਈ ਮਰ ਗਿਆ, ਉਹਦੀ ਸਮਾਧ ਬਣਾਤੀ, ਉਹ ਸਾਡਾ ਸ਼ਹੀਦ ਥੋੜ੍ਹੀ ਆ।
ਹੂੰ
ਸਾਡਾ ਸਾਡੇ ਸ਼ਹੀਦ ਧੰਨ ਬਾਬਾ ਜੋਰਾਵਰ ਸਿੰਘ ਸਰਹੰਦ ਦੀਆਂ ਦੀਵਾਰਾਂ, ਧੰਨ ਬਾਬਾ ਫਤਿਹ ਸਿੰਘ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ, ਗੁਰੂ ਅਰਜਨ ਦੇਵ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ, ਇਹ ਸਾਡੇ ਸ਼ਹੀਦ ਆ।
ਹੂੰ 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 ਭਾਈ ਸਤੀ ਦਾ ਚਰਖੜਿਆਂ ਤੇ ਚੜ੍ਹੇ। ਹੂੰ ਹੂੰ ਹੂੰ
ਬਾਬਾ ਅਜੀਤ ਸਿੰਘ, ਬਾਬੇ ਜੁਝਾਰ ਸਿੰਘ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਇਹ ਸਾਡੇ ਸ਼ਹੀਦ ਆ।
ਹੂੰ
ਤੇ ਪਰ ਹੈਰਾਨੀ ਇਸ ਗੱਲ ਦੀ ਹੈ, ਪਖੰਡਵਾਦ ਸਾਨੂੰ ਕਿੱਥੇ ਕੁ ਲੈ ਗਿਆ ਬਈ ਕਈ ਲੋਕ ਮੇਰੇ ਵਰਗੇ ਇਹ ਦਾਅਵਾ ਕਰਦੇ ਵੀ ਸਾਡੇ 'ਚ ਸ਼ਹੀਦ ਆਉਂਦੇ।
ਬੜੇ ਲੋਕ, ਮੈਂ ਆਪਣਿਆਂ ਦੀ ਗੱਲ ਕਰਦਾ। ਪਹਿਲੀ ਬੇਨਤੀ ਮੈਂ ਤੁਹਾਡੇ ਮਾਧਿਅਮ ਦੁਆਰਾ ਕਰ ਦਵਾਂ, ਮੇਰਾ ਅਟੈਕ ਕਿਸੇ ਵੀ ਧਰਮ ਤੇ ਨਹੀਂ, ਮੈਂ ਹਰ ਧਰਮ ਦਾ ਹੀ ਸਤਿਕਾਰ ਕਰਦਾ। ਪਰ ਜਦੋਂ ਮੈਂ ਬੋਲੂੰਗਾ, ਮੈਂ ਪਖੰਡਵਾਦ ਦੇ ਵਿਰੁੱਧ ਬੋਲਦਾ ਤੇ ਬੋਲਦਾ ਰਹਿਣਾ, ਇੱਥੇ ਵੀ ਬੋਲੂੰਗਾ, ਸਟੇਜਾਂ ਤੇ ਵੀ ਬੋਲਦਾ। ਪਰ ਕਈਆਂ ਦੇ ਵਿੱਚ ਸ਼ਹੀਦ ਆਉਂਦੇ ਸਾਡੇ ਵਾਲਿਆਂ ਵਿੱਚ, ਖਾਸ ਕਰਕੇ ਸਰਦਾਰਾਂ 'ਚ। ਇੱਕ ਮੈਨੂੰ ਇਦਾਂ ਦਾ ਸ਼ਖਸ ਮਿਲਿਆ, ਕਹਿੰਦਾ ਬਾਬੇ ਦੀਪ ਸਿੰਘ ਦੀ ਸਵਾਰੀ ਆਉਂਦੀ ਹੈ ਮੇਰੇ ਤੇ। ਮੈਂ ਕਿਹਾ ਕਮਾਲ ਹੋ ਗਈ ਭਰਾਵਾ, ਵੀ ਬਾਬੇ ਦੀਪ ਸਿੰਘ ਰਾਹੀਂ ਸਿਰ ਕੱਟ ਕੇ ਲੜੇ ਲੜਦੇ ਰਹੇ, ਸਿਰ ਕੱਟਣ ਤੋਂ ਬਾਅਦ ਲੜਦੇ ਰਹੇ, ਉਹ ਉਹਨਾਂ ਦੀਆਂ ਐਡੀਆਂ ਐਡੀਆਂ ਕੁਰਬਾਨੀਆਂ ਹੈ, ਬ੍ਰਹਮ ਗਿਆਨ ਦੀ ਉੱਪਰਲੀ ਅਵਸਥਾ 'ਚੋਂ ਵਿਚਰਦੇ ਸੀਗੇ, ਉਹ ਹਜੇ ਤੱਕ ਉਹ ਭਟਕਦੇ ਹੀ ਫਿਰਦੇ ਆ ਵੀ ਇੱਕ ਚੋਂ ਨਿਕਲੇ ਦੂਜੇ 'ਚ ਵੜ ਗਏ, ਦੂਜੇ 'ਚ ਨਿਕਲੇ ਤੀਜੇ 'ਚ ਵੜ ਗਏ। ਹਾਂਜੀ, ਤੇ ਸਾਰੇ ਪਾਸੇ ਖਲਾਰਾ ਹੈ,
ਖਲਾਰਾ ਧਰਮ 'ਚ ਇਹ ਚੀਜ਼
ਹਰ ਧਰਮ ਦੇ ਵਿੱਚ, ਕੋਈ ਕਿਸੇ ਵਿੱਚ ਕੋਈ। ਦੇਖੋ ਜਿਹੜਾ ਬੰਦਾ ਦੇਖੋ ਬੇਨਤੀ, ਛੋਟੀ ਜਿਹੀ ਬੇਨਤੀ ਮੈਂ ਕਰਦਾ, ਬਾਣੀ ਦੇ ਵਿੱਚ ਇੱਕ ਬੜਾ ਪਿਆਰਾ ਵਚਨ ਆ, ਕਹਿੰਦੇ ਸੱਬਰ ਅੰਦਰ ਸਾਬਰੀ ਤਨ ਇਹ ਵੈ ਜਾ ਲੈਣ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ।
ਕੋਈ ਦੇਵੀ ਦੇਵਤਾ ਆ ਜਾਂਦਾ,
ਜਿਹੜੇ ਤਿਆਂ ਪੁੱਜੀਆਂ ਹੋਈਆਂ ਰੂਹਾਂ ਉਹ ਤਾਂ ਛੁਪੀਆਂ ਬੈਠੀਆਂ। ਉਹ ਕਹਿੰਦੇ ਅਸੀਂ ਕੰਮ ਰੌਲੀ ਤੋਂ ਕੀ ਲੈਣਾ, ਅਸੀਂ ਦੁਨੀਆ ਦੁਨੀਆ ਦੀ ਜਿਹੜੀ ਆਹ ਰੌਲਾ ਘਚੋਲਾ ਅਸੀਂ ਇਹ ਤੋਂ ਲੈਣਾ ਕੀ ਆ, ਉਹ ਤਾਂ ਆਨੰਦ ਲੈ ਰਹੇ ਆ। ਉਹ ਕਹਿੰਦੇ ਸਾਨੂੰ ਤਾਂ ਵਾਹਿਗੁਰੂ ਤੇਰੇ ਚਰਨਾਂ ਦਾ ਆਨੰਦ ਚਾਹੀਦਾ, ਅਸੀਂ ਸ਼ੋਹਰਤਾਂ ਤੋਂ ਲੈਣਾ ਕੀ ਆ, ਸਾਡੇ ਤਾਂ ਕੰਮ ਦੀ ਚੀਜ਼ਾਂ ਨਹੀਂ, ਜ਼ੀਰੋ ਆ ਸਾਡੇ ਵਾਸਤੇ। ਪਰ ਬਾਣੀ ਇਹ ਵੀ ਕਹਿੰਦੀ ਆ, ਕਹੋ ਕਬੀਰ ਛੂਛਾ ਘੱਟ ਬੋਲੇ। ਕਹਿੰਦੇ ਪਿੰਡਾਂ ਦੇ ਵਿੱਚ ਗਾਉਣੇ ਵਾਲੇ ਆਉਂਦੇ, ਉਹਨਾਂ ਦੇ ਕੋਲ ਨਾ ਇੱਕ ਘੜਾ ਹੁੰਦਾ ਹੈ, ਉਹਨੂੰ ਜਦੋਂ ਵਜਾਉਂਦੇ ਨੇ ਉਹ ਸਾਜ਼ ਦੀ ਆਵਾਜ਼ ਕੱਢਦਾ ਹੈ। ਪਰ ਕਬੀਰ ਸਾਹਿਬ ਨੇ ਉਹਦਾ ਨਾਲ ਇਹ ਨਾਲ ਅਗਲਾ ਪੱਖ ਵੀ ਦਿੱਤਾ, ਕਹਿੰਦੇ ਉਹ ਉਦੋਂ ਤੱਕ ਬੋਲਦਾ ਜਦ ਤੱਕ ਉਹ ਖਾਲੀ ਆ। ਉਹ ਚ ਦਾਣੇ ਪਾ ਲਓ, ਉਹਦੇ ਵਿੱਚ ਤੁਸੀਂ ਪਾਣੀ ਭਰ ਲਓ, ਉਹਨੂੰ ਫਿਰ ਵਜਾ ਕੇ ਦੇਖੋ, ਉਹਨੇ ਵੱਜਣਾ ਹੀ ਨਹੀਂ। ਕਹਿੰਦੇ ਕਹੋ ਕਬੀਰ ਛੂਛਾ ਘੱਟ ਬੋਲੇ, ਭਰਿਆ ਹੋਵੇ ਸੋ ਕਬੂ ਨਾ ਡੋਲੇ। ਜਿਹੜਾ ਭਰਿਆ ਹੋਇਆ ਉਹਨੇ ਨਹੀਂ ਡੋਲਣਾ, ਜਿਹੜਾ ਖਾਲੀ ਆ ਉਹ ਖੜਕਦਾ। ਕਹਿੰਦਾ ਮੇਰੇ ਚ ਨੈਣਾ ਦੇਵੀ ਆਉਂਦੀ ਆ, ਉਹ ਕਹਿੰਦਾ ਮੇਰੇ ਦੇ ਵਿੱਚ ਮੇਰੇ ਚ ਮਾਤਾ ਕਾਲੀ ਮਾਤਾ ਆਉਂਦੀ ਆ, ਕੋ ਕਹਿੰਦਾ ਜੀ ਮੇਰੇ ਵਿੱਚ ਮਾਤਾ ਚਿੰਤਪੁਰਨੀ ਆਉਂਦੀ ਆ, ਕਈ ਕਹਿੰਦੇ ਮੇਰੇ ਚ ਗੁੱਗਾ ਆਉਂਦਾ ਹੈ, ਕਈ ਕਹਿਣਗੇ ਮੇਰੇ ਚ ਲਾਲਾਂ ਵਾਲਾ ਪੀਰ ਆਉਂਦਾ ਹੈ। ਕਿੰਨੇ ਕੁ ਨਾਂ ਲੈ ਲਈਏ ਨਾ। ਅੱਗੇ ਇੱਕ ਨਾ ਮਹਾਂਪੁਰਸ਼ਾਂ ਦੇ ਕੋਲ ਨਾ ਕੋਈ ਸੇਵਕ ਚਲਿਆ ਗਿਆ, ਉਹ ਇੱਕ ਦਿਨ ਗੱਲ ਕਰਨ ਲੱਗ ਪਿਆ, ਕਹਿੰਦਾ ਵੀ ਬਾਬਾ ਜੀ ਮੈਨੂੰ ਐਂ ਦੱਸੋ ਵੀ ਸੇਵਕ ਵੱਡਾ ਹੁੰਦਾ ਕਿ ਗੁਰੂ ਵੱਡਾ ਹੁੰਦਾ ਹੈ? ਉਹ ਉਹਨਾਂ ਮਹਾਂਪੁਰਸ਼ ਕਹਿੰਦੇ ਕਹਿੰਦੇ ਭਾਈ ਜਿਹੜਾ ਗੁਰੂ ਆ ਨਾ, ਉਹ ਵੱਡਾ ਹੁੰਦਾ ਹੈ ਅੱਗੇ ਸੇਵਾਦਾਰ ਕੀ ਕਹਿੰਦਾ?
ਜੀ।
ਕਹਿੰਦਾ ਮਹਾਰਾਜ ਫਿਰ ਗੁਰੂ ਇਹ ਬਣਾ ਦਿਓ।
ਹੂੰ
ਸੇਵਕ ਬਣਨ ਦੀ ਲੋੜ ਖਤਮ ਕਰ ਲਈ ਨਾ ਉਹਨੇ। ਕਹਿੰਦਾ ਜੀ ਗੁਰੂ ਇਹ ਬਣਾ ਦਿਓ।
ਹੂੰ
ਇਹ ਅਸੀਂ ਸੌਖਾ ਕੰਮ ਲੱਭ ਲਿਆ।
ਹੂੰ
ਧਰਮ ਗ੍ਰੰਥ ਅਸੀਂ ਪੜ੍ਹਨਾ ਨਹੀਂ, ਸੰਥਿਆ ਕਿਤੋਂ ਲੈਣੀ ਨਹੀਂ, ਸੇਵਾ ਅਸੀਂ ਕਿਤੇ ਕਰਨੀ ਨਹੀਂ। ਹਾਂਜੀ, ਮੈਂ ਛੋਟੀ ਜਿਹੀ ਬੇਨਤੀ ਆਪ ਜੀ ਨੂੰ ਪੂਰੀ ਕਰ ਰਿਹਾ ਬਈ ਜਦੋਂ ਅਸੀਂ ਇਹ ਲੋਕ, ਮੈਂ ਕਹਿੰਦਾ ਹਰ ਪੈਗੰਬਰ ਪੂਜਣ ਯੋਗ ਆ,
ਬਾਬਾ ਇੱਕ ਚੀਜ਼। ਹੂੰ
ਸਾਰੇ ਧਰਮਾਂ ਦਾ ਮੈਂ ਸਤਿਕਾਰ ਕਰਦਾ, ਮੈਂ ਹਰ ਧਰਮ ਦੇ ਧਾਰਮਿਕ ਸਥਾਨ ਤੇ ਜਾ ਕੇ ਆਉਂਦਾ
ਹੂੰ
ਪਰ ਚੌਂਤੀ ਕੁ ਸਾਲ ਤਾਂ ਮੈਨੂੰ ਵੀ ਹੋ ਗਏ ਇਸ ਲਾਈਨ 'ਚ ਪਏ ਨੂੰ।
ਹੂੰ
ਮਹਾਰਾਜ ਦੀ ਕਿਰਪਾ ਦੇ ਨਾਲ ਜੋ ਨਹੀਂ ਸੋ ਘਾਲਣਾ ਘੱਲ ਕੇ ਦੇਖੀ, ਕਰਕੇ ਦੇਖਿਆ। ਤੜਕੇ ਉੱਠਣਾ, ਇਸ਼ਨਾਨ ਕਰਨਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਸੇਵਾ ਕਰਨੀ, ਸਭ ਕੁਝ ਕਰਿਆ। ਪਰ ਵੀਰਾ ਜੀ ਮੈਨੂੰ ਅਜੇ ਤੱਕ ਤਾਂ ਸਿੰਘ ਸ਼ਹੀਦ ਮੈਨੂੰ ਨਹੀਂ ਮਿਲੇ, ਅਜੇ ਤੱਕ ਤਾਂ ਪੀਰ ਫਕੀਰ ਸਾਡੇ 'ਚ ਨਹੀਂ ਕੋਈ ਆਇਆ।
ਹੂੰ ਹੂੰ
ਹਾਂਜੀ, ਪਰ ਜੇ ਕਿਤੇ ਕੋਈ ਇਹ ਦਾਅਵਾ ਕਰਦਾ, ਉਹ ਸਵਾਏ ਪਖੰਡ ਤੋਂ ਕੁਝ ਵੀ ਨਹੀਂ ਹੈਗਾ।
ਬਾਬਾ ਜੀ, ਇੱਕ ਚੀਜ਼ ਨਾਲ ਐਡ ਕਰਨਾ ਚਾਹੁੰਦਾ ਹਾਂ, ਤੁਹਾਨੂੰ ਲੱਗਦਾ ਨਹੀਂ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਬਾਣੀ ਤੋਂ ਬੇਮੁਖ ਹੋ ਰਹੇ ਹਾਂ, ਅਸੀਂ ਗੁਰਸਿੱਖੀ ਤੋਂ ਬੇਮੁਖ ਹੋ ਰਹੇ ਹਾਂ, ਆਪਣੇ ਧਰਮ ਤੋਂ ਪਿੱਛੇ ਹਟ ਰਹੇ ਹਾਂ?
ਹਾਂ, ਸਾਡੇ ਬੱਚਿਆਂ, ਹਾਂ ਬਿਲਕੁਲ ਤੁਹਾਡਾ ਸਵਾਲ ਬਹੁਤ ਵਧੀਆ ਹੈ। ਜਦੋਂ ਸਾਡੇ ਬੱਚਿਆਂ ਨੇ ਸਿੱਖਣਾ ਸੀ ਨਾ, ਸਾਡੇ ਬੱਚਿਆਂ ਨੇ ਆਪਣੇ ਤੋਂ ਵੱਡਿਆਂ ਤੋਂ ਸਿੱਖਣ ਵਾਸਤੇ ਕੋਈ ਜਾਣਾ ਸੀਗਾ।
ਹੂੰ
ਹੁਣ ਸਿੱਖਣ ਕਿਆ ਜਾਈਏ? ਲੋਕੀ ਕਹਿੰਦੇ ਕਿਸੇ ਮਹਾਂਪੁਰਸ਼ ਦੀ ਸੰਗਤ ਕਰੋ।
ਹੂੰ
ਮਹਾਂਪੁਰਸ਼ ਹੁਣ ਬੀੜੀ ਲਾਈ ਬੈਠਾ ਹੈ,
ਹੂੰ
ਮਹਾਂਪੁਰਸ਼ ਚਿੱਟਾ ਲਾਈ ਬੈਠਾ ਹੈ, ਮਹਾਂਪੁਰਸ਼ ਭੰਗ ਪੀ ਬੈਠਾ ਹੈ।
ਹੂੰ ਹੂੰ
ਸਾਡੇ ਜਵਾਕ ਦੇਖ ਕੇ ਕੀ ਸੁਧਰਨਗੇ ਉਧਰ ਨੂੰ?
ਹੂੰ
ਮਹਾਂਪੁਰਸ਼ ਤੋਂ ਤਾਂ ਸੇਧ ਲੈਣ ਜਾਣਾ ਸੀ ਅਸੀਂ।
ਹੂੰ
ਹੁਣ ਮਹਾਂਪੁਰਖ ਚੀਕਾਂ ਮਾਰਦਾ, ਮਹਾਂਪੁਰਖ ਸਿਰ ਘੁਮਾਉਂਦਾ ਹੈ, ਮਹਾਂਪੁਰਖ ਲੋਕਾਂ ਨੂੰ ਪੁੱਛਿਆ ਦੇਣ ਲੱਗਿਆ ਹੋਇਆ ਹੈ। ਲੋਕੀ ਅੱਜ ਦਾ ਤਾਂ ਜਵਾਕ ਪਹਿਲਾਂ ਹੀ ਅਪਗ੍ਰੇਡ ਬਹੁਤ ਆ, ਇਹ ਕਹੂਗਾ ਯਾਰ ਮੈਨੂੰ ਕਿੱਥੇ ਲੈ ਕੇ ਆਏ ਤੁਸੀਂ?
ਹੂੰ
ਸਾਡਾ ਗੁਰੂ ਅਰਜਨ ਦੇਵ ਸਾਹਿਬ ਤੋਂ ਵੱਡਾ ਮਹਾਂਪੁਰਸ਼ ਕੋਈ ਮਿਲ ਸਕਦਾ ਸਾਨੂੰ?
ਹੂੰ
ਹਾਂਜੀ, ਜੇ ਹਿੰਦੂ ਮਤ ਵਿੱਚ ਲਾਈਏ, ਕਿਆ ਐਡੀ ਵਿਗਿਆਨ ਕਿਤੇ ਬਣ ਸਕਦੀ ਹੈ ਵੀ ਇੱਕ ਹਾਥੀ ਦਾ ਸਿਰ ਇੱਕ ਬੱਚੇ ਨੂੰ ਲਾ ਦਿੱਤਾ ਜਾਵੇ, ਭਗਵਾਨ ਗਣੇਸ਼ ਜੀ?
ਹੂੰ
ਹਾਂਜੀ, ਇਹ ਸਾਡੇ ਤਾਂ ਧਰਮਾਂ 'ਚ ਪਹਿਲਾਂ ਹੀ ਬਹੁਤ ਕੁਝ ਪਿਆ।
ਬਹੁਤ ਕੁਛ ਪਿਆ।
ਆਪਣਾ ਅਸੀਂ ਪੜ੍ਹਨਾ ਨਹੀਂ, ਏਕ ਛੋੜ ਦੂਜੇ ਲੱਗੇ ਡੂਬੇ ਸੇ ਬਣ ਜਾ ਰਿਹਾ।
ਹੂੰ
ਮੇਥੇ ਸਾਡੇ ਕੋਲ ਬਹੁਤ ਦੁਨੀਆ ਆਉਂਦੀ, ਸਾਨੂੰ ਕਹਿਣਗੇ ਜੀ ਜੀ ਪੰਜ ਵਾਰੀ ਆਲੇ ਹੁਣ ਆਉਣਾ ਪਊ।
ਹੂੰ
ਮੈਂ ਆਪਣਾ ਸਵਾਲ ਕੀ ਜਵਾਬ ਕੀ ਹੁੰਦਾ ਹੈ ਵੀ ਭਰਾਵਾ ਨਾ ਤੈਨੂੰ ਕੋਈ ਪਹਿਲੇ ਦਿਨ ਬੁਲਾਉਣ ਗਿਆ ਤਾਂ ਨਾ ਅਸੀਂ ਤੈਨੂੰ ਕਹਿੰਦੇ ਤੂੰ ਛੱਡ ਗੁਰੂ ਘਰ।
ਹੂੰ
ਪਹਿਲੀ ਗੱਲ ਤਾਂ ਆਪਾਂ ਜਾਂਦੇ ਹੀ ਨਹੀਂ, ਪਰ ਜੇ ਜਾਣ ਲੱਗ ਪਏ ਫਿਰ ਤੁਸੀਂ ਸਾਰੀ ਉਮਰੇ ਜਾਓ।
ਹੂੰ ਹੂੰ
ਜਿਹੜੀ ਆਪਾਂ ਰੋਟੀ ਖਾਂਦੇ ਆ ਕਿਤੇ ਪੰਜ ਦਿਨ ਵਾਸਤੇ ਖਾਂਦੇ ਆ, ਜੇ ਕਹਿਣ ਲੱਗੇ ਕਿਤੇ ਕਸਰਤ ਕਰਨ ਲੱਗੋ ਤਾਂ ਫਿਰ ਸਿਖਾਉਣ ਵਾਲੇ ਕਹਿੰਦੇ ਭਾਈ ਸਾਰੀ ਉਮਰੇ ਕਰੀ, ਲਾਸਟ ਟਾਈਮ ਤੱਕ ਕਰ, ਤੇਰੀ ਫਿਟਨੈਸ ਵਾਸਤੇ।
ਹੂੰ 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 ਹੂੰ
ਬੱਬੂ ਮਾਨ ਨੇ ਇੱਕ ਬੜਾ ਸੋਹਣਾ ਬੋਲ ਬੋਲਿਆ ਸੀ ਕਿ ਮੇਰੇ ਯਾਦ ਆ, ਮੈਂ ਕਈ ਵਾਰ ਨਾ ਕੀਰਤਨ 'ਚ ਬੋਲਦਾ ਹੁੰਦਾ।
ਹੂੰ
ਉਹ ਇੱਕ ਗੱਲ ਕਹਿੰਦਾ ਹੁੰਦਾ, ਕਹਿੰਦਾ ਪਹਿਲੀ ਗੱਲ ਤਾਂ ਇਹ ਆ ਵੀ ਕਿਸੇ ਦੇ ਪੈਰੀਂ ਹੱਥ ਲਾਉਣੇ ਹੀ ਨਹੀਂ, ਪਰ ਜੇ ਲਾਤੇ ਫਿਰ ਸਾਰੀ ਉਮਰ ਲਾਉਣੇ ਆ।
ਹੂੰ ਹੂੰ
ਬਹੁਤ ਬੜੀ ਗੱਲ ਆ ਬਾਬਾ ਜੀ। ਉਹਦਾ ਮਤਲਬ ਕੀ ਨਿਕਲਦਾ ਹੈ ਵੀ ਸਾਤੋਂ ਹਰ ਰੋਜ਼ ਨਵਾਂ ਗੁਰੂ ਨਹੀਂ ਬਣਾ ਹੋਣਾ। ਇੱਕ ਦੇ ਬਣ ਜਾਓ, ਉਹਦੇ ਲੜ ਲੱਗ ਜਾਓ, ਤੇਰੇ ਹੋ ਗਏ ਰੱਖ ਲਾ ਭਾਵੇਂ ਮਾਰ ਦੇ।
ਪਰ ਬਾਬਾ ਜੀ ਤੇਜ਼ੀ ਆ ਗਈ ਨਾ ਬਹੁਤ। ਅਸੀਂ ਸਾਡੇ 'ਚ ਠਹਿਰਾਓ ਖਤਮ ਹੋ ਗਿਆ।
ਦੇਖੋ ਤੇਜ਼ੀ 'ਚ ਇੱਕ ਸਿਆਣਿਆਂ ਦੀ ਇੱਕ ਕਹਾਵਤ ਆ, ਕਾਹਲੀ ਅੱਗੇ ਟੋਏ, ਕਾਹਲੀ ਦੇ ਅੱਗੇ ਟੋਏ, ਮਿਲਿਆ ਕੀ ਉਹਨਾਂ ਨੂੰ, ਬਣਿਆ ਕੀ ਆ?
ਅਗਰ ਹੂੰ
ਹਾਂਜੀ, ਉਹਨਾਂ ਉਹ ਜਿਹੜੇ ਲੋਕਾਂ ਨੇ ਕਾਹਲੀ ਕਰੀ ਉਹਨਾਂ ਦਾ ਬਣਿਆ ਕੀ? ਹਾਂਜੀ, ਪਹਿਲੇ ਅਸੀਂ ਹੁਣ ਕਾਹਲੀ ਇੱਕ ਇੱਕ ਸਿਆਣਿਆਂ ਨੇ ਕਹਾਵਤਾਂ ਕੱਢੀਆਂ, ਪਹਿਲੇ ਸਾਲ ਹੱਟੀ, ਦੂਏ ਸਾਲ ਬੱਟੀ, ਤੀਏ ਸਾਲ ਖੱਟੀ ਹੁੰਦਾ ਸੀ ਨਾ। ਜਿੱਦਣ ਅਸੀਂ ਇਸ ਲਾਈਨ 'ਚ ਪਏ ਉਦੋਂ ਸਾਡੀ ਪਾਈਆ ਦਵਾਈ ਲੱਗੀ ਪਹਿਲੇ ਦਿਨ। ਹੁਣ ਅਸੀਂ ਕੁਆਂਟਲਾਂ 'ਚ ਹਾਂ, ਟਿਕਣਾ ਤਾਂ ਪਊਗਾ ਨਾ, ਪਰ ਇੱਥੇ ਤੱਕ ਆਉਣ ਵਾਸਤੇ ਪੈਂਤੀ ਸਾਲ ਲੱਗ ਗਏ, ਪੈਂਤੀ ਸਾਲ ਲੱਗ ਗਏ। ਇਸ ਕਰਕੇ ਜਿੰਨੀ ਕਾਹਲੀ ਕਰੋਗੇ, ਇਹ ਇੱਕੋ ਹੀ ਗੱਲ ਦਾ ਜਵਾਬ ਨਿਕਲਦਾ ਵੀ ਸਵੇਰੇ ਬੂਟਾ ਲਾ ਕੇ ਸ਼ਾਮ ਨੂੰ ਫਲ ਨਹੀਂ ਲੱਗਦਾ, ਉਹਨੂੰ ਟਾਈਮ ਦਿਓ। ਤੁਸੀਂ ਕਿਸੇ ਧਰਮ 'ਚ ਵੜੋ, ਧਰਮੀ ਬਣੋ, ਆਲੇ ਦੁਆਲੇ ਜਿਹੜਾ ਔਰਾ ਤੁਹਾਡਾ ਉਹਨੂੰ ਧਰਮੀ ਨਾ ਬਣਾਓ, ਆਪ ਧਰਮੀ ਬਣੋ। ਤੁਹਾਨੂੰ ਉੱਥੇ ਆਉਣਾ ਪੈਣਾ ਜੀ, ਆਪਣੇ ਉਸ ਚੀਜ਼ ਤੇ ਆਉਣਾ ਪੈਣਾ ਹੈ, ਬਲਕਿ ਨਹੀਂ ਤਾਂ ਫਿਰ ਦੁਰਦਸ਼ਾ ਹੁੰਦੀ ਆਈ ਹੈ, ਹੁੰਦੀ ਰਹਿਣੀ ਹੈ। ਤਾਂ ਇਹ ਤਾਂ ਜਾਣਾ ਹੀ ਨਹੀਂ ਕਲਯੁੱਗ ਆ ਵੀਰੇ।
ਪਰ ਬਾਬਾ ਜੀ ਰਿਸ਼ਤੇ ਵੀ, ਜੇ ਮੈਂ ਰਿਸ਼ਤਿਆਂ ਦੀ ਗੱਲ ਕਰ ਲਵਾਂ, ਲਾਸਟ ਦੇ ਵਿੱਚ ਵਾਈਂਡ ਅਪ ਕਰਦਾ, ਰਿਸ਼ਤੇ ਵੀ ਤਾਰ-ਤਾਰ ਹੋ ਰਹੇ ਨੇ।
ਇੱਕ ਛੋਟੀ ਜਿਹੀ ਗੱਲ ਅਸੀਂ ਬੋਲਦੇ ਹੁੰਦੇ ਆ, ਕਹਿੰਦਾ ਇਹ ਸੰਤ ਢੱਕੀ ਵਾਲੇ ਪੜ੍ਹਦੇ ਹੁੰਦੇ, ਕਹਿੰਦਾ ਦੁਨੀਆ ਦੇ ਮਾਲਕਾ ਦੁਨੀਆ ਤੇਰੀ ਨਿਤ ਨਵੇਂ ਤਮਾਸ਼ੇ ਕਰਦੀ ਹੈ, ਅੱਗੇ ਅਣਖ ਪਿੱਛੇ ਮਰਦੀ ਸੀ, ਹੁਣ ਪੈਸੇ ਪਿੱਛੇ ਮਰਦੀ ਹੈ।
ਹੂੰ ਹੂੰ ਹੂੰ
ਪੈਸੇ ਦੇ ਭੈਣ ਭਰਾ ਸਾਰੇ ਪੈਸੇ ਦੇ ਨਾਲ ਹੀ ਜਾਰੀ ਹੈ, ਪੈਸੇ ਦੇ ਸਾਕ ਸੰਬੰਧੀ ਨੇ, ਪੈਸੇ ਨਾਲ ਰਿਸ਼ਤੇਦਾਰੀ ਹੈ।
ਹੂੰ ਹੂੰ
ਜੇ ਤੁਹਾਡੇ ਕੋਲ ਪੈਸਾ ਹੈ ਸਾਰੇ ਹੀ ਆਉਣਗੇ।
ਹੂੰ
ਇਹ ਵਿਚਾਰਾ ਵਿਦਾ ਹੋ ਗਿਆ ਨਾ, ਇਹ ਰਿਸ਼ਤੇਦਾਰੀਆਂ ਨਾਲੇ ਵਿਦਾ ਹੋ ਜਾਣੀਆਂ, ਕੋਈ ਨਹੀਂ ਖੜਦਾ ਨਾਲ।
ਮੋਹਾਲੀ ਦਾ ਪਿੰਡ ਮਾਨਕਪੁਰ ਸ਼ਰੀਫ ਹੈ, ਇੱਕ ਚੀਜ਼ ਤੋਂ ਤੋਂ ਪੁੱਛਣਾ ਚਾਹੁੰਦਾ, ਉੱਥੇ ਇੱਕ ਚਾਚੇ ਨੇ ਆਪਣੀ ਭਤੀਜੀ ਨਾਲ ਵਿਆਹ ਕਰਾ ਲਿਆ।
ਜੀ। ਇਹ ਕਲਯੁੱਗ ਆ ਜੀ।
ਉੱਥੇ ਦੀ ਪੰਚਾਇਤ ਨੇ ਮਤਾ ਪਾਇਆ ਕਿ ਅਗਰ ਇਸ ਤਰ੍ਹਾਂ ਦੀ ਭਵਿੱਖ 'ਚ ਗੱਲ ਆਉਂਦੀ ਹੈ ਤਾਂ ਪਿੰਡ 'ਚ ਬਾਈਕਾਟ ਹੈ, ਪਿੰਡ 'ਚ ਨਹੀਂ ਰਹਿਣ ਦੇਵਾਂਗੇ ਕਿਸੇ ਨੂੰ।
ਬਿਲਕੁਲ ਸਹੀ ਕੀਤਾ ਗਿਆ।
ਤਾਂ ਤੁਸੀਂ ਦੇਖੋ ਨਿਘਾਰ ਕਿਸ ਲੈਵਲ ਦਾ ਹੋ ਗਿਆ।
ਨਿਘਾਰ ਆ ਗਿਆ, ਉੱਥੇ ਹੀ ਨਿਘਾਰ ਆ ਗਿਆ। ਦੇਖੋ ਇਹ ਸ਼ਰਮ ਹਿਆ ਰਹਿਣੀ ਨਹੀਂ ਕੋਈ ਇੱਥੇ। ਆਉਣ ਵਾਲਾ ਟਾਈਮ ਜੋ ਆਊਗਾ ਉਹ ਇਦਾਂ ਦੇ ਹੀ ਲਿਖਿਆ ਗਿਆ ਗ੍ਰੰਥਾਂ ਦੇ ਵਿੱਚ। ਰਿਸ਼ਤੇ ਤਾਂ ਤਾਰ-ਤਾਰ ਤਾਂ ਹੋਏ ਪਏ ਆ, ਔਰ ਪੰਜ ਦਸਾਂ ਸਾਲਾਂ ਨੂੰ ਹੋਰ ਬਹੁਤ ਕੁਝ ਆਪਾਂ ਨੂੰ ਇਦਾਂ ਦੇਖਣ ਨੂੰ ਮਿਲਣਾ ਹੈ।
ਸਮਾਂ ਭਿਆਨਕ ਹੈ।
ਹਾਂ, ਇਹਨੂੰ ਬਾਣੀ ਕਹਿੰਦੀ ਆ ਵੀ ਸਮਾਂ ਭਿਆਨਕ ਆ ਨਾ ਆਉਣ ਵਾਲਾ ਟਾਈਮ। ਬਾਬੇ ਨਾਨਕ ਨੇ ਐਵੇਂ ਥੋੜੀ ਕਹਿਤਾ ਪਾ ਸਾਢੇ ਪੰਜ ਸੌ ਸਾਲ ਪਹਿਲਾਂ, ਕਹਿੰਦੇ ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ ਆਨ ਰੁੱਤ ਨਾਹੀ ਨਾਹੀ, ਮਤ ਭਰਮ ਭੁੱਲੋ ਭੁੱਲੋ। ਕਹਿੰਦੇ ਲੋਕੋ ਕਲਯੁਗ ਆ ਗਿਆ, ਤੁਸੀਂ ਨਾਮ ਜਪ ਲਓ। ਨਾਮ ਜਪਣਾ ਹੋਰ ਗੱਲ ਆ, ਪਖੰਡ ਕਰਨਾ ਹੋਰ ਗੱਲ ਆ।
ਜਿਹੜੇ ਮਹਾਂਪੁਰਸ਼ਾਂ ਨੇ ਨਾਮ ਜਪਿਆ, ਸੰਤ ਬਾਬੇ ਈਸ਼ਰ ਸਿੰਘ, ਸੰਤ ਬਾਬੇ ਕਰਤਾਰ ਸਿੰਘ ਭੈਰੋ ਮਾਜਰੇ ਵਾਲੇ, ਬਾਬੇ ਨੰਦ ਸਿੰਘ ਹੋਰੀ, ਪੁਰਾਤਨ ਮਹਾਂਪੁਰਸ਼ ਬਾਬੇ ਬੀਰ ਮਦਾਸ ਬਦੌਸ਼ੀ ਵਾਲੇ, ਬਾਬੇ ਹਰਬੰਸ ਸਿੰਘ ਜੀ ਦਿੱਲੀ ਵਾਲੇ, ਨਾਮ ਲੈ ਲਓ ਬਾਬਾ ਜੀ ਧਿਆਨੋ ਮਾਜਰੇ ਵਾਲੇ, ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦੀਆਂ ਅੱਜ ਵੀ ਜੈ ਜੈਕਾਰਾਂ ਹੈ।
ਹੂੰ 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 ਹੂੰ
ਲੋਕ ਉਹਨਾਂ ਦੀਆਂ ਫੋਟੋਆਂ ਨੂੰ ਮੱਥੇ ਟੇਕੀ ਜਾਂਦੇ, ਉਹਨਾਂ ਦੀਆਂ ਦੇਸ਼ਾਂ ਵਿਦੇਸ਼ਾਂ, ਕੈਨੇਡਾ, ਅਮਰੀਕਾ ਤੱਕ ਦੁਨੀਆ ਉਹਨਾਂ ਨੂੰ ਅੱਜ ਵੀ ਉਹਨਾਂ ਦੀਆਂ ਯਾਦਾਂ ਮਨਾਉਂਦੀ ਆ।
ਹੂੰ
ਪਰ ਜਿਹੜਾ ਪਖੰਡ ਕਰਦਾ ਨਾ, ਉਹ ਪਿੰਡ 'ਚ ਹੀ ਰਹਿ ਜਾਂਦਾ ਵੀਰੇ, ਕੋਈ ਵੀ ਨਹੀਂ ਪੁੱਛਦਾ, ਆਪਣੇ ਵੀ ਨਹੀਂ ਪੁੱਛਦੇ ਉਹਨੂੰ।
ਹੂੰ
ਇਸ ਕਰਕੇ ਸਾਨੂੰ ਇਹ ਚੀਜ਼ਾਂ ਤੋਂ ਬਚਣਾ ਚਾਹੀਦਾ ਬਹੁਤ, ਜਿੰਨਾ ਹੋ ਸਕੇ ਰੱਬ ਦਾ ਨਾਮ ਜੇ ਤਾਂ ਉੱਤੇ ਲੈ ਆਉਂਦਾ ਤਾਂ ਲੈ ਲਓ, ਨਹੀਂ ਲੈ ਆਉਂਦਾ ਨਾ ਲਓ।
ਬਹੁਤ ਗੰਭੀਰ ਮੁੱਦਾ ਹੈ ਇਹ ਤਾਂ।
ਹਾਂ ਦੇਖੋ, ਤੁਸੀਂ ਆਪਣੀ ਅਵਸਥਾ ਬਣਾਉਣ ਵਾਸਤੇ ਨਾਮ ਜਪਣਾ ਹੈ, ਇਹਨੂੰ ਕਮਰਸ਼ੀਅਲ ਨਾ ਕਰੋ।
ਹੂੰ
ਹਾਂਜੀ, ਕਮਰਸ਼ੀਅਲ ਨਾ ਕਰੋ। ਜੇ ਤੁਸੀਂ ਕਮਰਸ਼ੀਅਲ ਕਰਕੇ ਬੈਠ ਗਏ ਫਿਰ ਤੁਹਾਡਾ ਜੀਵਨ ਨਹੀਂ ਬਣਨਾ।
ਹੂੰ
ਜੀਵਨ ਕਹਿੰਦੇ ਜੇ ਤੁਸੀਂ ਧਰਮੀ ਬਣ ਗਏ ਨਾ, ਅੱਜ ਤਾਂ ਆਪਾਂ ਦੁਨੀਆ ਲੱਭਦੇ ਫਿਰਦੇ ਆਂ, ਮੇਰੇ ਵਰਗਾ ਤੀਏ ਦਿਨ ਮਾਈਕ ਮੂਹਰੇ ਬੈਠਾ ਹੁੰਦਾ ਵੀ ਪਤਾ ਨਹੀਂ ਮੇਰੇ ਨਾਲ ਕਿੰਨੇ ਕੁ ਲੋਕ ਜੁੜ ਜਾਣਗੇ। ਆਹ ਤੁਹਾਡਾ ਹੁਣ ਚੱਲ ਰਿਹਾ, ਇਹਦੇ ਵਿੱਚ ਲੋਕ ਗਾਲਾਂ ਵੀ ਕੱਢਣਗੇ, ਇਹਦੇ ਵਿੱਚ ਲੋਕ ਮੈਨੂੰ ਚੰਗਾ ਵੀ ਕਹਿਣਗੇ। ਦੁਨੀਆ ਕਿਆ ਸਲਾਹੇ ਜੋ ਮਰ ਬੰਝਸੀ। ਦੁਨੀਆ ਤੋਂ ਤਾਂ ਚੰਗੇ ਦੀ ਆਸ ਹੀ ਨਹੀਂ ਰੱਖੀ ਜਾ ਸਕਦੀ। ਦੁਨੀਆ ਨੇ ਤਾਂ ਹਰੇਕ ਦੀ ਜਿੱਦਾਂ ਦੀ ਬਿਰਤੀ ਆ ਉਹਨੇ ਉਦਾਂ ਦਾ ਕਮੈਂਟ ਦੇਣਾ ਹੈ, ਹਰੇਕ ਦੀ ਬਿਰਤੀ ਰਲ ਨਹੀਂ ਸਕਦੀ।
ਜਿੰਨੇ ਮੂੰਹ ਉਨੀਆਂ ਗੱਲਾਂ।
ਹਾਂ, ਜਿੰਨੇ ਮੂੰਹ ਉਨੀਆਂ ਗੱਲਾਂ ਹੋ ਜਾਣੀਆਂ। ਪਰ ਦੁਨੀਆ ਦੇ ਵਿੱਚ ਅਸੀਂ ਗੱਲ ਇੱਕੋ ਹੀ ਬੋਲਦੇ ਹਾਂ, ਭਾਈ ਜੇ ਤੁਸੀਂ ਧਰਮੀ ਬਣ ਗਏ ਨਾ, ਅੱਜ ਤਾਂ ਤੂੰ ਦੁਨੀਆ ਲੱਭਦਾ ਫਿਰਦਾ ਹੈ, ਇਹ ਦੁਨੀਆ ਤੈਨੂੰ ਲੱਭਦੀ ਫਿਰੂਗੀ, ਤੈਨੂੰ ਲੱਭੂਗੀ ਦੁਨੀਆ।
ਹੂੰ ਹੂੰ
ਪਰ ਤੂੰ ਬਾਬਾ ਜੀ ਈਸ਼ਰ ਸਿੰਘ ਮਹਾਰਾਜ ਕਹਿੰਦੇ ਕਹਿੰਦੇ ਜਬ ਤੇਰੇ ਦਿਲ ਦਰਿਆ ਕੀ ਸਫਾਈ ਹੋ ਜਾਏਗੀ, ਇਹ ਬਾਦਸ਼ਾਹੀ ਤੋਂ ਕਿਆ ਬਲਾ ਹੈ, ਖੁਦ ਖੁਦਾਈ ਹੋ ਜਾਏਗੀ।
ਹੂੰ
ਬਾਣੀ ਕਹਿੰਦੀ ਹੈ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਹਰ ਰੰਗ ਮਾਣ। ਆਪਣੇ ਜੇ ਅਸੀਂ ਕੀਰਤਨੀਏ ਆ ਤਾਂ ਦਿਲ ਤੋਂ ਭਿੱਜ ਕੇ ਕੀਰਤਨ ਕਰੀਏ।
ਹੂੰ
ਜੇ ਅਸੀਂ ਭਜਨ ਗਾਉਣ ਵਾਲੇ ਆ, ਜਿਹਦਾ ਵੀ ਗਾ ਰਹੇ ਆ ਅੰਦਰ ਤੋਂ ਗਾਈਏ, ਤੁਹਾਡੇ ਅੰਦਰ ਦੀ ਅਵਸਥਾ ਬਣ ਜਾਵੇ। ਇਹ ਦੁਨੀਆ ਤੁਹਾਨੂੰ ਇਹ ਕਹਿੰਦੀ ਹੈ ਮਹਾਰਾਜ ਅਸੀਂ ਤੁਹਾਡੀਆਂ ਤਲੀਆਂ ਪੈਰਾਂ ਥੱਲੇ ਤਲੀਆਂ ਨਹੀਂ ਰੱਖਦੇ ਹੱਥਾਂ ਦੀਆਂ, ਲੋਕ ਕਹਿੰਦੇ ਅਸੀਂ ਸਿਰ ਰੱਖਦੇ ਹਾਂ ਥੱਲੇ, ਉੱਪਰ ਪੈਰ ਰੱਖ ਕੇ ਲੰਘ ਜਾਓ। ਦੁਨੀਆ ਇੰਨਾ ਸਤਿਕਾਰ ਕਰਦੀ ਹੈ। ਪਰ ਜਿਹੜਾ ਪਖੰਡਵਾਦ ਆ ਗਿਆ, ਇਹਨੇ ਬੇੜਾ ਗਰਕ ਕਰਤਾ ਜੀ। ਹਾਂਜੀ ਬਾਬਾ ਜੀ, ਅੱਜ ਇਹ ਗੱਲ ਆਵਾਜ਼ ਕੇ ਮਾਲੇ ਉੱਠ ਤੂੰ ਓਏ, ਕਿਹੜੇ ਪਿੰਡ ਤੋਂ ਆਇਆ, ਤੇਰਾ ਨਾਂ ਕੀ ਆ?
ਭਟਕ ਭਟਕ ਗਏ। ਹੂੰ
ਤੇਰੀ ਆਹ ਤਕਲੀਫ ਆ, ਤੈਨੂੰ ਆਹ ਤਕਲੀਫ ਆ। ਪਹਿਲੀ ਗੱਲ ਤੇ ਬਾਬਾ ਤੂੰ ਆਪ ਹੀ ਅਲਝਦਾ ਹੈ, ਤੇਰਾ ਪਿੰਡ ਕਿਹੜਾ ਹੈ? ਪੁੱਛਦੇ ਨਾ ਆਪਾਂ, ਤੇਰਾ ਪਿੰਡ ਕਿਹੜਾ ਹੈ? ਇਹ ਨਹੀਂ ਸੀ ਗੱਲ ਬਣਨੀ। ਫਿਰ ਤੂੰ ਬੁਲਾਉਂਦਾ ਫਲਾਣੇ ਪਿੰਡ ਤੋਂ ਫਲਾਣਾ ਸਿੰਘ ਆਹ ਕੰਮ ਵਾਸਤੇ ਆਇਆ, ਉੱਠ ਕੇ ਆਓ ਭਾਈ। ਤੂੰ ਪਿੰਡ ਵੀ ਪੁੱਛ ਰਿਹਾ ਯਾਰ, ਕਿਹਦੇ ਬਰਕਤ ਕਿਹਦੇ ਘਰ ਚ ਆ, ਮਹਿੰਗਾਈ ਬਹੁਤ ਆ, ਪੈਸਾ ਕਿਹਦੇ ਘਰ ਖੜਦਾ, ਬਿਮਾਰੀ ਕਿਹਦੇ ਘਰ ਨਹੀਂ, ਜੰਮਦੇ ਬੱਚੇ ਨੂੰ ਦਵਾਈ ਲੱਗੀ ਹੋਈ ਆ। ਇਹਨਾਂ ਚੀਜ਼ਾਂ ਕਰਕੇ ਸਾਡੀ ਭੀੜ ਆ। ਇੱਕ ਮਹਾਂਪੁਰਸ਼ ਕਹਿੰਦੇ ਹੁੰਦੇ, ਕਹਿੰਦੇ ਧਾਰਮਿਕ ਸਥਾਨਾਂ ਤੇ ਲੋਕ ਮੱਥੇ ਟੇਕਣ ਨਹੀਂ ਜਾਂਦੇ, ਧਾਰਮਿਕ ਸਥਾਨ ਤੇ ਭੀੜ ਲੱਗੀ ਆ, ਸਾਡੇ ਕੋਈ ਦੁੱਖ ਲੈ ਲਵੇ, ਸਾਨੂੰ ਸੁੱਖ ਦੇ ਦੇਵੇ, ਇਸ ਗੱਲ ਦੀ ਭੀੜ ਆ।
ਹੂੰ ਹੂੰ
ਇਸ ਕਰਕੇ ਬਈ ਜਿਹੜੇ ਆ ਸਿਰ ਘੁਮਾਉਣੇ, ਚੀਕਾਂ ਮਾਰਨੀਆਂ, ਦਿਖਾਵਾ ਕਰਨਾ, ਮੇਰੇ 'ਚ ਫਲਾਣਾ ਪੀਰ ਆ ਗਿਆ, ਮਾਤਾ ਆ ਗਈ, ਬਾਬਾ ਵਡਭਾਗ ਸਿੰਘ ਆ ਗਿਆ, ਸਿਵਾਏ ਪਖੰਡ ਤੋਂ ਕੁਝ ਨਹੀਂ ਹੈਗਾ ਵੀਰੇ ਇਹ। ਜੇ ਕਿਸੇ ਕੋਲ ਹੈ ਤਾਂ ਮੈਂ ਦੇਖਣਾ ਚਾਹੁੰਦਾ ਹਾਂ, ਜੇ ਕੁਝ ਹੈ ਤਾਂ ਮੈਂ ਵੇਖਣਾ ਚਾਹੁੰਦਾ ਹਾਂ। ਵੀਰ ਬਣ ਕੇ ਕੋਈ ਇਹ ਚੀਜ਼ ਦਿਖਾ ਦੇਵੇ ਵੀ ਆਹ ਖੜੀ ਆ, ਮੇਰੇ 'ਚ ਜਿਹੜੀ ਪਾਵਰ ਆਈ ਆ, ਮੈਂ ਆਹ ਕਰਤਾ। ਸ਼ੁਕਲਾ ਜੀ, ਜੋ ਕੁਝ ਮੇਰੇ ਕੋਲ ਆ ਨਾ, ਸਭ ਕੁਝ ਉਹਦੇ ਚਰਨਾਂ 'ਚ ਰੱਖ ਕੇ ਮੱਥਾ ਟੇਕ ਦੂੰਗਾ, ਗੁਲਾਮ ਬਣ ਜਾਊਂਗਾ ਉਸ ਬੰਦੇ ਦਾ। ਦਿਖਾ ਦੇਵੇ ਇੱਕ ਵਾਰੀ ਬੰਦਾ, ਮੈਨੂੰ ਆਸ ਆ ਵੀ ਇਹ ਇੰਨਾ ਕੁ ਕੁਝ ਦੇ ਕੇ ਜੇ ਉਹ ਰੂਹ ਦੇ ਮੈਨੂੰ ਦਰਸ਼ਨ ਹੋ ਜਾਣ।
ਠੀਕ ਹੈ, ਬਹੁਤ ਮਿਹਰਬਾਨੀ।
ਧੰਨਵਾਦ ਜੀ।
ਤਾਂ ਭਾਈ ਸਾਹਿਬ ਭਾਈ ਸੁਖਵੀਰ ਸਿੰਘ ਇਸ ਵੇਲੇ ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ, ਕਹਿੰਦੇ ਪੰਜਾਬ ਪੰਜ ਨਹੀਂ, ਛੇ ਨਹੀਂ, ਸੱਤ ਦਰਿਆਵਾਂ ਦੀ ਧਰਤੀ ਆ। ਪਖੰਡਵਾਦ ਤੇ ਖੁੱਲ੍ਹ ਕੇ ਬੋਲੇ ਨੇ ਕਿ ਆਖਰ ਅਸੀਂ ਗੁਰੂ ਤੋਂ ਬੇਮੁਖ ਹੋ ਕਿਵੇਂ ਰਹੇ ਹਾਂ, ਕਿਵੇਂ ਆਪਣੇ ਭਾਈਚਾਰੇ ਤੋਂ ਟੁੱਟ ਰਹੇ ਹਾਂ, ਕਿਵੇਂ ਪੰਜਾਬ ਦੇ ਕਲਚਰ ਤੋਂ ਦੂਰ ਹੁੰਦੇ ਜਾ ਰਹੇ ਹਾਂ, ਇਸ ਅਮੀਰ ਵਿਰਸੇ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ, ਕਿਉਂ ਅਸੀਂ ਸੁੱਖ ਅਵਸਥਾ ਦੇ ਲਈ ਆਪਣਾ ਧਰਮ ਜਿਹੜਾ ਉਹ ਛੱਡਦੇ ਜਾ ਰਹੇ ਹਾਂ। ਇਹ ਬਹੁਤ ਵੱਡਾ ਸਵਾਲ ਹੈ। ਪਖੰਡਵਾਦ ਇੱਕ ਬਹੁਤ ਵੱਡੀ ਸਮੱਸਿਆ ਹੈ, ਹਰ ਇੱਕ ਧਰਮ ਦੇ ਨਾਲ ਜੁੜਿਆ ਹੋਇਆ, ਪਰ ਪੰਜਾਬ ਦੇ ਵਿੱਚ ਵਿਗੜੀ ਸਮਾਜਿਕ ਅਤੇ ਧਾਰਮਿਕ ਤਾਣੇ ਬਾਣੇ ਨੂੰ ਲੈ ਕੇ ਇਹ ਖਾਸ ਇੰਟਰਵਿਊ ਹੈ। ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸੋ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.